ਦੇ ਕੋਠੀ ਦੇ ਨਜ਼ਦੀਕ ਜੋ ਐਨਕਾਊਂਟਰ ਐਸਐਸਓਐਸ ਦੇ ਵੱਲੋਂ ਕੀਤਾ ਗਿਆ ਸੀ, ਉਸ ਦੀ ਐਕਸਕਲੂਸਿਵ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿ ਕਿਵੇਂ B M W ਦੇ ਵਿੱਚ ਆਏ ਸੀ ਇਹ ਬਦਮਾਸ਼, ਇਹ ਗੈਂਗਸਟਰ, ਔਰ ਪਿੱਛਾ ਕਰਦੀ ਕਰਦੀ ਪੁਲਿਸ ਇੱਥੇ ਪਹੁੰਚਦੀ ਹੈ। B M W ਦੇ ਵਿੱਚੋਂ ਉਤਰ ਕੇ ਇਹ ਗੈਂਗਸਟਰ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਇਸ ਨੂੰ ਫੜਨ ਦੇ ਲਈ। ਤਾਂ ਸੈਕਟਰ ਇਕਹੱਤਰ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ B M W ਦੇ ਵਿੱਚ ਆਏ ਇਹ ਬਦਮਾਸ਼ ਕਿਸੇ ਵੱਡੀ ਵਾਰਦਾਤ ਨੂੰ ਕਰਨ ਦੇ ਫਿਰਾਕ ਦੇ ਵਿੱਚ ਸਨ, ਪਰ ਉਸ ਦੌਰਾਨ S S O S ਦੀ ਟੀਮ ਉੱਥੇ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਔਰ ਉਸ ਮਗਰੋਂ ਜਦੋਂ ਇਹ ਬਦਮਾਸ਼ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤਾਂ ਪੁਲਿਸ ਦੇ ਵੱਲੋਂ ਇਸ ਦਾ ਐਨਕਾਊਂਟਰ ਕਰ ਦਿੱਤਾ ਗਿਆ। ਲੱਤ ਵਿੱਚ ਗੋਲੀ ਵੱਜੀ ਹੈ। ਤਾਂ ਦੱਸ ਦਈਏ ਕਿ ਸੈਕਟਰ ਇਕਹੱਤਰ ਦੀਆਂ ਇਹ ਸੀਸੀਟੀਵੀ ਤਸਵੀਰਾਂ, ਗਾਇਕ ਪੰਜਾਬੀ ਗਾਇਕ ਬੱਬੂ ਮਾਨ ਦੀ ਕੋਠੀ ਦੇ ਪਿੱਛੇ ਵਾਰਦਾਤ ਹੋਈ ਹੈ। ਪੁਲਿਸ ਹਰ ਐਂਗਲ ਤੋਂ ਖਬਰ ਦੀ ਜਾਂਚ ਕਰ ਰਹੀ ਹੈ, ਕਿਉਂਕਿ ਬੱਬੂ ਮਾਨ ਨੂੰ ਕਈ ਵਾਰ ਥ੍ਰੈਟ ਕਾਲਸ ਵੀ ਆ ਚੁੱਕੀਆਂ ਨੇ। ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਬੈਨੀਪਾਲ ਜੁੜੇ ਨੇ। ਗੁਰਦੀਪ, ਜਿਸ ਤਰੀਕੇ ਦੇ ਨਾਲ ਇਹ B M W ਦੇ ਵਿੱਚ ਬਦਮਾਸ਼ ਆਉਂਦੇ ਨੇ ਤੇ ਪੁਲਿਸ ਦੇ ਵੱਲੋਂ, ਯਾਨੀ S S O S ਦੀ ਟੀਮ ਦੇ ਵੱਲੋਂ ਜਿਹੜਾ ਇਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਹੈ, ਇਸ ਵਾਰਦਾਤ ਦੀ ਪੁਲਿਸ ਨੂੰ ਜਾਣਕਾਰੀ, ਕਿਉਂਕਿ ਪੁਲਿਸ ਨੂੰ ਕਿਵੇਂ ਪਤਾ ਲੱਗਿਆ ਕਿ ਇਹ ਬਦਮਾਸ਼ ਉਸ ਇਲਾਕੇ ਦੇ ਵਿੱਚ ਘੁੰਮ ਰਹੇ ਨੇ?
ਜੀ ਬਿਲਕੁਲ, ਦੇਖੋ ਅੱਜ ਦੀ ਵੱਡੀ ਖਬਰ ਆ ਮੋਹਾਲੀ ਤੋਂ ਆ ਰਹੀ ਹੈ, ਜਿੱਥੋਂ ਪੁਲਿਸ ਤੇ ਗੈਂਗਸਟਰ ਦੇ ਵਿਚਕਾਰ ਐਨਕਾਊਂਟਰ ਹੋਇਆ, ਪਰ ਫਿਲਹਾਲ ਉਸ ਨੂੰ ਕਾਬੂ ਕਰ ਲਿਆ ਗਿਆ।
ਜੀ ਜੀ
ਜਾਣਕਾਰੀ ਮਿਲੀ ਹੈ, ਜਿਸ ਤਰ੍ਹਾਂ ਸਾਡੇ ਕੋਲ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਗੈਂਗਸਟਰ B M W ਗੱਡੀ ਦੇ ਵਿੱਚ ਘੁੰਮ ਰਿਹਾ ਸੀ। ਪੌਸ਼ ਇਲਾਕਾ ਇਹ, ਕਿਉਂਕਿ ਇੱਥੇ ਇਕੱਲਾ ਬੱਬੂ ਮਾਨ ਨਹੀਂ, ਹਰਭਜਨ ਮਾਨ ਤੇ ਹੋਰ ਕਈ ਵੀਆਈਪੀ ਇਸ ਇਲਾਕੇ ਦੇ ਵਿੱਚ ਰਹਿੰਦੇ ਨੇ, ਤੇ ਜਿੱਥੇ ਐਨਕਾਊਂਟਰ ਹੋਇਆ ਉੱਥੇ ਵੀ ਕਈ ਵੀਆਈਪੀ ਰਹਿੰਦੇ ਨੇ।
ਜੀ ਜੀ ਜੀ
ਫਿਲਹਾਲ ਪੁਲਿਸ ਵੱਲੋਂ ਜਦੋਂ ਉਹਨਾਂ ਦਾ ਪਿੱਛਾ ਕੀਤਾ ਗਿਆ, state special operation cell S O S ਵੱਲੋਂ, ਤੇ ਉਹਨਾਂ ਨੂੰ ਜਾਣਕਾਰੀ, ਪੁਖਤਾ ਜਾਣਕਾਰੀ ਸੀਗੀ ਕਿ ਇਸ ਇਲਾਕੇ ਦੇ ਵਿੱਚ ਵੜ ਗਿਆ ਜਾਂ ਗੈਂਗਸਟਰ ਇਸ ਇਲਾਕੇ ਦੇ ਵਿੱਚ ਪਹਿਲਾਂ ਰਹਿੰਦਾ, ਪਰ ਫਿਲਹਾਲ ਇਸ ਮਾਮਲੇ 'ਚ ਪੁਲਿਸ ਹਲੇ ਖੁੱਲ ਕੇ ਬੋਲਣ ਲਈ ਤਿਆਰ ਨਹੀਂ, ਕਿਉਂਕਿ ਇੱਥੋਂ ਇੱਕ ਕੋਠੀ ਦੇ ਵਿੱਚ ਵੜ ਗਿਆ ਸੀਗਾ ਗੈਂਗਸਟਰ।
ਜੀ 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 ਜੀ
ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਉਹ ਹਰਿੰਦਰ ਹਰਿੰਦਾ ਦਾ ਐਸੋਸੀਏਟ ਆ, ਪਰ ਜਿੰਨਾ ਚਿਰ ਪੁਲਿਸ ਇਸ ਮਾਮਲੇ ਦੇ ਵਿੱਚ ਖੁੱਲ ਕੇ ਬੋਲੂਗੀ ਓਨਾ ਚਿਰ ਅਸੀਂ ਸਪਸ਼ਟ ਨਹੀਂ ਕਰ ਸਕਦੇ।
ਜੀ
ਪਰ ਸਾਡੇ ਕੋਲ ਜੋ ਜਾਣਕਾਰੀ ਸੂਤਰਾਂ ਅਨੁਸਾਰ ਮਿਲੀ ਹੈ ਕਿ ਉਹ ਹਰਿੰਦਰ ਹਰਿੰਦੇ ਦਾ ਇਹ ਗੁਰਗਾ ਹੈ ਤੇ ਇੱਥੇ ਇੱਕ ਕੋਠੀ ਦੇ ਵਿੱਚ, ਇੱਥੋਂ ਕੋਠੀ ਦੇ ਵਿੱਚ ਵੜ ਕੇ ਅਗਲੇ ਗੇਟ ਦੇ ਰਾਹੀਂ ਪਹੁੰਚ ਚੁੱਕਿਆ ਸੀਗਾ।
ਜੀ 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 ਜੀ
ਇੱਥੇ ਪੁਲਿਸ ਨੇ ਕਈ ਰਾਉਂਡ ਜਿਹੜੀਆਂ ਗੋਲੀਆਂ ਫਾਇਰਿੰਗ ਕੀਤੀ ਆ ਤੇ ਉਹਦੇ ਗੋਲੀ ਲੱਤ ਦੇ ਵਿੱਚ ਲੱਗਣ ਦੀ ਜਾਣਕਾਰੀ ਮਿਲੀ ਆ, ਕਿਉਂਕਿ ਖੂਨ ਦੇ ਨਿਸ਼ਾਨ ਸਪਸ਼ਟ ਤੌਰ ਤੇ ਇਸ ਦੀ ਗਵਾਹੀ ਭਰ ਰਹੇ ਨੇ ਕਿ ਉਸਨੇ ਜਿਹੜੀ ਆ ਗੋਲੀ ਲੱਗੀ ਆ, ਜਿਸ ਤੋਂ ਬਾਅਦ ਉਹਨੂੰ ਕਾਬੂ ਕੀਤਾ ਗਿਆ।
ਜੀ ਜੀ
ਪਰ ਫਿਲਹਾਲ ਆਖਰ ਇਸ ਇਲਾਕੇ ਦੇ ਵਿੱਚ ਆਇਆ ਕਿਵੇਂ, ਇਸ ਤਰ੍ਹਾਂ ਦੀ ਜਾਣਕਾਰੀ ਹਲੇ ਕੋਈ ਜਿਹੜਾ ਪੁਲਿਸ ਅਧਿਕਾਰੀ ਮੂੰਹ ਖੋਲਣ ਲਈ ਤਿਆਰ ਨਹੀਂ।
ਜੀ
ਕਦੋਂ ਤੱਕ ਹੋ ਸਕਦਾ ਕਿ ਇਸ ਮਾਮਲੇ 'ਚ ਜਲਦੀ ਪੁਲਿਸ ਕੋਈ ਪ੍ਰੈਸ ਕਾਨਫਰੰਸ ਕਰੇ, ਪਰ ਜੋ ਜਾਣਕਾਰੀ ਮਿਲੀ ਆ ਕਿ ਇਸ ਉਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਦੀ ਵਾਰਦਾਤ ਹੋਈ ਆ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਆ ਤੇ ਕੋਈ ਵੀ ਇਸ ਮਾਮਲੇ 'ਚ ਖੁੱਲ੍ਹ ਕੇ ਬੋਲਣ ਲਈ ਜਿਹੜਾ ਤਿਆਰ।
ਜੀ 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 ਗੁਰਦੀਪ, ਜਿਸ ਤਰੀਕੇ ਦੇ ਨਾਲ ਇਹ ਇਹ B M W ਦੇ ਵਿੱਚ ਆਂਦਾ ਹੈ ਔਰ ਕੀ ਇਸ ਦੇ ਨਾਲ ਹੋਰ ਵੀ ਇਸ ਦੇ ਸਾਥੀ ਉੱਥੇ ਮੌਜੂਦ ਸੀ? ਕਿਉਂਕਿ ਇੰਜ ਲੱਗ ਨਹੀਂ ਰਿਹਾ ਕਿ ਇਹ ਇਕੱਲਾ ਗੱਡੀ ਦੇ ਵਿੱਚ ਹੋਏਗਾ, ਕਿ ਇਸ ਦੇ ਨਾਲ ਕੋਈ ਹੋਰ ਸਾਥੀ ਮੌਜੂਦ ਸੀ ਗੱਡੀ ਦੇ ਵਿੱਚ?
ਜੀ ਬਿਲਕੁਲ ਪ੍ਰਿਯੰਕਾ, ਜੋ ਸਾਡੇ ਕੋਲ ਜਾਣਕਾਰੀ ਮਿਲੀ ਆ ਸੂਤਰਾਂ ਅਨੁਸਾਰ ਜਾਂ ਲੋਕਾਂ ਨੇ ਜਿੰਨਾ ਕੁ ਆਪਣੇ ਤੌਰ ਤੇ ਦੱਸਿਆ, ਕਿਉਂਕਿ ਕੈਮਰੇ ਸਾਹਮਣੇ ਕੋਈ ਵੀ ਜਿਹੜਾ ਮੂੰਹ ਖੋਲਣ ਲਈ ਤਿਆਰ ਨਹੀਂ ਹੋ ਸਕਦਾ ਉਹ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਜਾਂਚ ਦੇ ਵਿੱਚ ਸ਼ਾਮਲ ਹੋਣਾ ਪਊਗਾ।
ਜੀ ਜੀ
ਜਾਣਕਾਰੀ ਮਿਲੀ ਆ ਕਿ ਇਸ B M W ਦੇ ਵਿੱਚ ਇੱਕ ਜਿਹੜੀ ਆ ਉਹਦੀ ਮਹਿਲਾ ਮਿੱਤਰ ਵੀ ਸੀ। ਹੋ ਸਕਦਾ ਪੁਲਿਸ ਵੱਲੋਂ ਉਹਨੂੰ ਵੀ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ ਗਿਆ, ਕਿਉਂਕਿ ਜਿਸ ਤਰ੍ਹਾਂ B M W ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਆ, ਅੱਗੇ ਇੱਕ ਮੋੜ ਤੇ ਜਾ ਕੇ ਰੁਕੀ ਆ ਤੇ ਪੁਲਿਸ ਬਿਲਕੁਲ ਉਹਦੇ ਨਾਲ ਪਹੁੰਚ ਚੁੱਕੀ ਸੀਗੀ।
ਜੀ ਜੀ ਜੀ
ਤੇ ਇਸ ਤੋਂ ਬਾਅਦ ਗੈਂਗਸਟਰ ਜਿਹੜਾ ਨੌ ਫੁੱਟ ਦੀ ਜਿਹੜੀ ਆ ਦੀਵਾਰ ਟੱਪ ਕੇ ਇੱਕ ਕੋਠੀ ਦੇ ਵਿੱਚ ਦਾਖਲ ਹੁੰਦਾ ਤੇ ਪੁਲਿਸ ਉਹਦੇ ਪਿੱਛੇ ਲੱਗਦੀ ਆ ਤੇ ਅਗਲੇ ਗੇਟ ਤੱਕ ਉਹ ਗੈਂਗਸਟਰ ਜਿਹੜਾ ਪਹੁੰਚ ਜਾਂਦਾ ਤੇ ਉੱਥੇ ਉਹਨੂੰ ਕਾਬੂ ਕਰ ਲਿਆ ਜਾਂਦਾ।
ਜੀ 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 ਕਿਉਂਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਅਸੀਂ ਸੀਸੀਟੀਵੀ ਤਸਵੀਰਾਂ ਦੇਖ ਪਾ ਰਹੇ ਹਾਂ, B M W ਦੇ ਵਿੱਚੋਂ ਉਹ ਉਤਰਦਾ ਹੈ, ਜਦੋਂ ਦੇਖਦਾ ਕਿ ਪਿੱਛੇ S S O S ਦੀ ਟੀਮ ਹੈ, ਪੁਲਿਸ ਦੀ ਟੀਮ ਹੈ, ਤਾਂ ਉਸ ਤੋਂ ਬਾਅਦ ਉਹ ਭੱਜਦਾ ਹੈ ਤੇ ਪੁਲਿਸ ਅਧਿਕਾਰੀ ਉਸ ਦੇ ਪਿੱਛੇ ਪਿੱਛੇ ਭੱਜਦੇ ਨੇ।
ਜੀ ਪ੍ਰਿਯੰਕਾ।
ਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੋਈ ਹੋਰ ਡਿਟੇਲ, ਕੋਈ ਹੋਰ ਜਾਣਕਾਰੀ ਇਸ ਬਾਬਤ ਸਾਂਝੀ ਕੀਤੀ ਗਈ ਹੈ?
ਜੀ ਬਿਲਕੁਲ, ਹਲੇ ਤੱਕ ਫਿਲਹਾਲ ਪੁਲਿਸ, ਪਹਿਲਾਂ ਵੀ ਦੱਸਿਆ ਮੈਂ, ਪੁਲਿਸ ਹਲੇ ਇਸ ਮਾਮਲੇ 'ਚ ਕੁਝ ਵੀ ਬੋਲਣ ਲਈ ਤਿਆਰ ਨਹੀਂ, ਕਿਉਂਕਿ ਲੋਕਲ ਪੁਲਿਸ ਵੀ ਇੱਥੇ ਪਹੁੰਚੀ ਆ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਆ ਤੇ ਉਹਨਾਂ ਨਾਲ ਸਪਸ਼ਟ ਤੌਰ ਤੇ ਕਹਿਣਾ ਸੀ ਕਿ ਸਾਨੂੰ ਇਸ ਐਨਕਾਊਂਟਰ ਦੀ ਜਾਣਕਾਰੀ ਨਹੀਂ ਹੈਗੀ ਆ, ਨਾ ਹੀ ਸਾਨੂੰ ਇਸ ਤਰ੍ਹਾਂ ਦੀ ਜਿਹੜੀ ਸੂਚਨਾ ਮਿਲੀ ਸੀ।
ਜੀ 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 ਜੀ
ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਜਿਹੜਾ ਐਨਕਾਊਂਟਰ ਹੋਇਆ ਤਾਂ ਜ਼ਰੂਰ ਅਸੀਂ ਉੱਥੇ ਪਹੁੰਚੇ ਆ, ਪਰ ਸਾਨੂੰ ਹਲੇ ਪੁਲਿਸ ਨੇ ਦੱਸਿਆ ਨਹੀਂ। ਦੂਜੇ ਪਾਸੇ ਅਸੀਂ ਆਮ ਤੌਰ ਤੇ ਦੇਖਿਆ ਕਿ ਕੋਈ ਵੀ ਗੈਂਗਸਟਰ ਜਦੋਂ ਗੋਲੀ ਲੱਗਦੀ ਆ ਉਹਨੂੰ ਸਰਕਾਰੀ ਹਸਪਤਾਲ ਦੇ ਵਿੱਚ ਭਰਤੀ ਕੀਤਾ ਜਾਂਦਾ, ਪਰ ਫਿਲਹਾਲ ਪੁਲਿਸ ਮੋਹਾਲੀ ਦੇ ਵਿੱਚ ਲੈ ਕੇ ਜਾਣ ਦੀ ਬਜਾਏ ਜਾਣਕਾਰੀ ਮਿਲੀ ਹੈ ਕਿ ਸੈਕਟਰ ਬੱਤੀ ਹੋ ਸਕਦਾ ਕਿ ਉੱਥੇ ਜਿਹੜਾ ਗੈਂਗਸਟਰ ਨੂੰ ਭਰਤੀ ਕੀਤਾ ਹੋਵੇ, ਉੱਥੇ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਗਏ ਹੋਣ।
ਜੀ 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 ਜੀ
ਪਰ ਹਲੇ ਇਸ ਮਾਮਲੇ ਦੇ ਵਿੱਚ ਇਸ ਮਾਮਲੇ 'ਚ ਪੁਲਿਸ ਨਹੀਂ ਕੁਝ ਦੱਸ ਰਹੀ। ਹੋ ਸਕਦਾ ਉੱਚ ਅਧਿਕਾਰੀ ਇਹਨੂੰ ਲੈ ਕੇ ਕੋਈ ਜਲਦੀ ਪ੍ਰੈਸ ਕਾਨਫਰੰਸ ਕਰਨ, ਉਹਦੇ ਵਿੱਚ ਕੋਈ ਵੱਡੇ ਖੁਲਾਸੇ ਕਰਨ।
ਜੀ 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 ਬਹੁਤ ਬਹੁਤ ਧੰਨਵਾਦ ਤੁਹਾਡਾ ਗੁਰਦੀਪ ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਜੀ ਜੀ।
ਤਾਂ ਦੱਸ ਦਈਏ ਕਿ ਪੁਲਿਸ ਇਸ ਪੂਰੇ ਐਨਕਾਊਂਟਰ ਨੂੰ ਲੈ ਕੇ ਹਾਲੇ ਕੁਝ ਵੀ ਬੋਲਣ ਦੇ ਲਈ ਤਿਆਰ ਨਹੀਂ ਹੈ। ਇਹ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਦੇਖ ਸਕਦੇ ਹੋ ਕਿ ਕਿਵੇਂ B M W ਦੇ ਵਿੱਚ ਆਇਆ ਸੀ ਇਹ ਬਦਮਾਸ਼, ਇਹ ਗੈਂਗਸਟਰ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਇਸ ਦੇ ਨਾਲ ਗੱਡੀ ਦੇ ਵਿੱਚ ਹੋਰ ਵੀ ਕੋਈ ਮੌਜੂਦ ਸੀ, ਪਰ ਉਸ ਬਾਬਤ ਵੀ ਹਾਲੇ ਤੱਕ ਪੁਲਿਸ ਨੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਜਦ ਕਿ ਇਹ ਗੈਂਗਸਟਰ ਬਦਮਾਸ਼ ਦੇਖਦਾ ਹੈ ਕਿ ਪਿੱਛੇ S S O S ਦੀ ਟੀਮ ਹੈ, ਪਿੱਛੇ ਪੁਲਿਸ ਹੈ, ਹੁਣ ਉਹ ਫੜਿਆ ਗਿਆ ਜਾਂ ਉਸ ਨੂੰ ਘੇਰਾ ਪੈ ਚੁੱਕਿਆ, ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹ ਭੱਜਦਾ ਹੋਇਆ ਨੌ ਫੁੱਟ ਉੱਚੀ ਦੀਵਾਰ ਤੱਕ ਵੀ ਪਾਰ ਕਰ ਜਾਂਦਾ ਹੈ ਤੇ ਇੱਕ ਕੋਠੀ ਦੇ ਵਿੱਚ ਦਾਖਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਐਨਕਾਊਂਟਰ ਕਰਕੇ ਉਸ ਨੂੰ ਗ੍ਰਿਫਤਾਰ ਕਰਦੀ ਹੈ। ਹਾਲਾਂਕਿ ਪੁਲਿਸ ਉਹਨੂੰ ਇਲਾਜ ਲਈ ਕਿਹੜੇ ਹਸਪਤਾਲ ਲੈ ਕੇ ਗਈ ਹੈ, ਇਸ ਬਾਬਤ ਵੀ ਹਾਲੇ ਤੱਕ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਪੁਲਿਸ ਦੇ ਉੱਚ ਅਧਿਕਾਰੀ ਜਲਦ ਹੀ ਇਸ ਬਾਬਤ ਪ੍ਰੈਸ ਕਾਨਫਰੰਸ ਕਰ ਸਕਦੇ ਨੇ, ਕਿਉਂਕਿ ਇਹ ਮੋਹਾਲੀ ਦਾ ਕਾਫੀ ਪੋਸ਼ ਏਰੀਆ। ਜੇਕਰ ਗੱਲ ਕਰੀਏ, ਇੱਥੇ ਸਿਰਫ ਗਾਇਕ ਬੱਬੂ ਮਾਨ ਹੀ ਨਹੀਂ, ਜਿਵੇਂ ਸਾਡੇ ਸਹਿਯੋਗੀ ਗੁਰਦੀਪ ਨੇ ਦੱਸਿਆ ਕਿ ਇੱਥੇ ਹਰਭਜਨ ਮਾਨ ਵੀ ਰਹਿੰਦੇ ਨੇ, ਤਾਂ ਬਹੁਤ ਸਾਰੇ ਨਾਮੀ ਸ਼ਖਸੀਅਤਾਂ ਇਸ ਪੋਸ਼ ਇਲਾਕੇ ਦੇ ਵਿੱਚ, ਮੋਹਾਲੀ ਦਾ ਜਿਹੜਾ ਇਕੱਤਰ ਸੈਕਟਰ ਹੈ, ਇੱਥੇ ਬਹੁਤ ਵੱਡੀਆਂ ਸ਼ਖਸੀਅਤਾਂ ਰਹਿੰਦੀਆਂ ਨੇ। ਤਾਂ ਇਸ ਵਿਚਾਲੇ ਇੱਕ ਅਪਰਾਧੀ ਦਾ, ਗੈਂਗਸਟਰ ਦਾ ਇੱਥੇ ਚਲੇ ਜਾਣਾ ਔਰ ਉਸ ਤੋਂ ਬਾਅਦ ਉਸ ਦਾ ਐਨਕਾਊਂਟਰ ਹੋਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਹੈ। ਹਾਲਾਂਕਿ ਇਹ ਗੈਂਗਸਟਰ ਕਿਹੜੀ ਵਾਰਦਾਤ ਕਰਨ ਦੇ ਫਿਰਾਕ ਵਿੱਚ ਸੀ, ਇਸ ਬਾਬਤ ਹਾਲੇ ਤੱਕ ਪੁਲਿਸ ਨੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਔਰ ਉਸ ਨਾਲ ਗੱਡੀ ਵਿੱਚ ਕੌਣ-ਕੌਣ ਮੌਜੂਦ ਸੀ, ਇਹ ਵੀ ਹਾਲੇ ਤੱਕ ਸਾਹਮਣੇ ਨਹੀਂ ਆਇਆ। ਪਰ ਦੇਖ ਸਕਦੇ ਹੋ ਇਹ ਸੀਸੀਟੀਵੀ ਤਸਵੀਰਾਂ, ਕਿਵੇਂ B M W ਦੇ ਵਿੱਚ ਗੈਂਗਸਟਰ ਆਉਂਦਾ ਹੈ ਔਰ ਉਸ ਨੂੰ S S O S ਦੀ ਟੀਮ ਫੜਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਉੱਥੋਂ ਫਰਾਰ ਹੋ ਜਾਂਦਾ ਹੈ।